ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਬਲੌਗ ਦੇ ਵਿੱਚ। ਤੇ ਹੋਰ ਸੁਣਾਓ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਅੱਜ ਅਸੀਂ ਆਏ ਆ ਅੰਮ੍ਰਿਤਸਰ, ਤੁਹਾਨੂੰ ਮਿਲਾਉਂਦੇ ਆ ਆਪਣੀ ਬਚਪਨ ਦੀ ਫਰੈਂਡ ਨਾਲ, ਠੀਕ ਆ? ਤੇ ਇਹਨਾਂ ਦਾ ਵੀ ਚੈਨਲ ਆ, ਠੀਕ ਆ? ਤੇ ਆ ਲਓ ਜੀ, ਮਿਲੋ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੀ ਫਰੈਂਡ ਦੇ ਬਲੌਗ ਦੇ ਵਿੱਚ। ਤੇ ਅਸੀਂ ਬਚਪਨ ਦੀਆਂ ਫਰੈਂਡ ਹੈਗੀਆਂ ਵਾ। ਇਹ ਹੁਸ਼ਿਆਰਪੁਰ ਤੋਂ ਆਈ ਹੈ ਮੈਨੂੰ ਮਿਲਣ, ਮੈਨੂੰ ਬਹੁਤ ਚੰਗਾ ਲੱਗਾ। ਤੇ ਮੇਰਾ ਵੀ ਚੈਨਲ ਹੈਗਾ ਇੱਕ YouTube ਤੇ, ਸੁੱਖ ਠੇਠੀ ਵਲੌਗ ਮੇਰੇ ਚੈਨਲ ਦਾ ਨਾਮ ਹੈਗਾ। ਤੇ ਦੋਨਾਂ ਦੇ ਚੈਨਲ ਨੂੰ ਇੰਨਾ ਕੁ ਸਪੋਰਟ ਕਰੋ ਕਿ ਅਸੀਂ ਦੋਵੇਂ ਬਰਾਬਰ ਦੀਆਂ ਤਾਂਹ ਨੂੰ ਪਹੁੰਚੀਏ, ਬਾਕੀ ਸਾਰੇ ਥੱਲੇ ਹੋ ਜਾਣ। ਠੀਕ ਆ, ਜੋ ਸਾਡੇ ਮਨ ਚ ਆਇਆ ਅਸੀਂ ਤੇ ਕਹਿ ਤਾ। ਬਾਕੀ ਇਹੀ ਹੁਣ ਦੋਵੇਂ ਜਣੀਆਂ ਰਲੀਆਂ ਇੱਕੋ ਜਿਹੀਆਂ, ਤੇ ਜੇ ਥੋੜਾ ਬਹੁਤਾ ਝੱਲ ਵੀ ਪੈ ਜਾਂਦਾ ਵੀਡੀਓ 'ਚ ਤੇ ਉਹ ਬਰਦਾਸ਼ਤ ਕਰ ਲਿਓ ਤੁਸੀਂ, ਠੀਕ ਆ ਨਾ?
ਸਹੀ ਗੱਲ ਆ। ਸਾਡਾ ਬਹੁਤ ਪਿਆਰ ਵਾ, ਅਸੀਂ ਅੱਜ ਤੱਕ ਮਿਲਦੇ ਵਰਤਦੇ 10-15 ਸਾਲ ਹੋ ਚੱਲੇ ਸਾਨੂੰ। ਤੇ ਬਹੁਤ ਵਧੀਆ ਇਹਨਾਂ ਦਾ ਵੀ ਨੇਚਰ ਵਾ, ਤੇ ਭਾਜੀ ਦਾ ਵੀ, ਬੱਚਿਆਂ ਦਾ ਵੀ, ਠੀਕ ਆ, ਠੀਕ ਆ। ਨਾਲ ਤੁਹਾਨੂੰ ਟੀਟੂ ਨਾਲ ਵੀ ਮਿਲਾਉਂਦੇ ਆ। ਆਹ ਵੇਖੋ ਟੀਟੂ।
ਇਹ ਅਸੀਂ ਬਰਡ ਰੱਖੇ ਹੋਏ ਨੇ, ਪੈਰਟ। ਇਹ ਹੈਗਾ ਟੀਟੂ।
ਕੱਲ ਜਿਹੜੇ ਅਸੀਂ ਖਾ ਪੀ ਕੇ ਜੂਠੇ ਕਰ ਚੱਲੇ।
ਉੱਪਰ ਉੱਪਰ ਉੱਪਰ।
ਹੋਰ ਦੇਖਿਆ, ਸੰਖ ਭਰ ਦਿੱਤਾ, ਹੁਣ ਬਸ ਅਸੀਂ ਚੱਲੇ ਆ, ਠੀਕ ਆ। ਤੇ ਆਪੇ ਹੌਲੀ ਹੌਲੀ ਕੰਮ ਕਰਦੇ ਰਹਿਣਗੇ।
ਹਾਂ, ਇਹ ਡਿਊਟੀ ਮੈਨੂੰ ਦੇ ਚੱਲੀ ਆ।
ਬਸ।
ਇਹੋ ਜਿਹੀ ਡਿਊਟੀ ਮੈਨੂੰ ਰੋਜ਼ ਰੋਜ਼ ਮਿਲੇ, ਹੋਰ ਕੀ ਚਾਹੀਦਾ?
ਕਰਿਓ।
ਆਪਣੇ ਭੈਣ ਭਰਾ ਆਉਂਦੇ ਰਹਿਣ ਨਾ, ਮਿਲਦੇ ਵਰਤਦੇ ਰਹਿਣ, ਕੋਈ ਗੱਲ ਨਹੀਂ, ਇੰਨੇ ਕੁ ਦੀ ਕੰਮ ਦੀ ਕੋਈ ਗੱਲ ਨਹੀਂ।
ਮਾੜੀ ਗੱਲ ਆ।
ਇਹ ਕੱਲੀ ਨੇ ਥੋੜੀ, ਅਸੀਂ ਨੀ ਚਾਹ ਪਾਣੀ ਪੀਤਾ ਲਾਗੇ ਬਹਿ ਕੇ।
ਮਾੜੀ ਗੱਲ ਆ, ਸਾਲ ਬਾਅਦ ਭਾਂਡੇ ਜੂਠੇ ਇਦਾਂ ਦੇ ਹੁੰਦੇ ਆ। ਭੈਣਾ, ਸਾਲ ਬਾਅਦ ਅਸੀਂ ਆਉਣਾ ਹੁੰਦਾ ਵਾ, ਦੱਸ।
ਇਹ ਨਾ ਹੱਸਦੇ ਵਸਦੇ ਘਰਾਂ 'ਚ ਹੀ ਰੌਣਕਾਂ ਇਹੋ ਜਿਹੀਆਂ ਹੁੰਦੀਆਂ ਨੇ।
ਸਹੀ ਗੱਲ ਆ।
ਇਹਨਾਂ ਦਾ ਵੀ ਚੈਨਲ ਹੈਗਾ।
ਲਓ ਜੀ, ਇਹ ਮੇਰੇ ਭਾਜੀ ਨੂੰ ਮਿਲੋ, ਤੇ ਇਹਨਾਂ ਦਾ ਵੀ ਚੈਨਲ ਹੈਗਾ, ਇਹਨਾਂ ਨੂੰ ਵੀ ਜ਼ਰੂਰ ਸਪੋਰਟ ਕਰਿਆ ਕਰੋ। ਤੇ ਤਬਲਾ ਤਬਲਾ ਸਿਖਾਉਂਦੇ ਨਾ।
ਨਹੀਂ, ਚੈਨਲ ਦਾ ਨਾਮ
ਸਾਲੀ ਦਾ ਇੰਨਾ ਚਾਅ ਚੜਿਆ ਵਾ ਨਾ, ਅੱਜ ਚੈਨਲ ਦਾ ਨਾਮ ਹੀ ਚੇਤਾ ਭੁੱਲ ਗਿਆ।
ਇਹਨਾਂ ਦਾ ਨਾਮ ਹੀ ਭੁੱਲ ਗਿਆ।
ਦੇਖ ਲਓ।
ਇੱਥੇ ਬਹਿ ਜਾਓ, ਇੱਥੇ ਡਿੱਗ ਨਾ ਜਾਓ।
ਹਾਂਜੀ, ਹੈਗੀ ਆ।
ਹੈ।
ਅੰਮ੍ਰਿਤਸਰ ਲਾਈਵ ਵਿਦ ਗੁਰਨਾਮ ਸਿੰਘ।
ਹਾਂ, ਹੁਣ ਆ ਗਿਆ ਚੇਤਾ।
ਹੂੰ। ਕੱਟ ਵੱਟ ਕਰਕੇ ਬਣਾਉਣੀ ਨਾ। ਇੱਦਾਂ ਹੀ ਸਿੱਧੀ।
ਹੋ ਬੋਲੋ ਬੋਲੋ।
ਇਹ ਨੇ ਮੇਰੇ ਹਸਬੈਂਡ, ਮਿਲੋ ਇਹਨਾਂ ਨੂੰ।
ਬੈਂਡ ਐਸ ਬੈਂਡ
ਹੱਸ ਬੈਂਡ।
ਹਸਬੈਂਡ।
ਹੈਸ ਉੱਡ ਗਿਆ, ਬੈਂਡ ਵੱਜ ਗਿਆ।
ਹਾਸਾ ਉੱਡ ਗਿਆ, ਹਾਸਾ ਗਾਇਬ ਹੋ ਗਿਆ ਜੇ ਉਹਦਾ ਵਿਆਹ ਹੋਇਆ ਜ਼ਿੰਦਗੀ 'ਚ।
ਬੈਂਡ ਵੱਜ ਗਿਆ, ਸਹੀ ਗੱਲ ਆ।
ਬੈਂਡ ਵੱਜ ਗਿਆ ਹੋਇਆ।
ਵੇਖਿਆ, ਵਿਚਾਰੇ ਦਾ ਮੂੰਹ ਵੀ ਮੁਜਰਾਇਆ ਜਿਹਾ ਹੋਇਆ।
ਇਦਾਂ ਦੇ ਬੈਂਡ ਸਾਰਿਆਂ ਦੇ ਵੱਜਣੇ ਚਾਹੀਦੇ ਜਿਨ੍ਹਾਂ ਦੇ ਵਿਆਹ ਨਹੀਂ ਹੋਏ। ਪਹਿਲਾਂ ਮੈਨੂੰ ਇਹ ਦੱਸੋ, ਜਿਨ੍ਹਾਂ ਦੇ ਵਿਆਹ ਨਹੀਂ ਹੋਏ ਉਹ ਰੋਂਦੇ ਆ, ਤੇ ਜਿਨ੍ਹਾਂ ਦੇ ਹੋਏ ਹੋਏ ਉਹ ਵੀ ਰੋਂਦੇ ਆ।
ਆਹੋ।
ਇਸ ਲਈ ਵਿਆਹ ਕਰਾ ਕੇ ਰੋ ਲਓ, ਉਹ ਜ਼ਿਆਦਾ ਵਧੀਆ, ਤੁਹਾਨੂੰ ਤਸੱਲੀ ਹੋ ਜੇ।
ਆਹੋ, ਸਹੀ ਗੱਲ ਆ। ਸਹੀ ਗੱਲ ਆ।
ਨਹੀਂ, ਇਹ ਚ ਰੋਣ ਵਾਲਾ ਕੋਈ ਕੰਮ ਨਹੀਂ ਹੈਗਾ।
ਲਓ ਵੀ ਸੁਣੋ ਵਿਚਾਰ।
ਜਿਨ੍ਹਾਂ ਦਾ ਵਿਆਹ ਹੋ ਗਿਆ ਉਹ ਉਹ ਤੋਂ ਵੱਧ ਰੋਂਦੇ ਆ।
ਕਿ ਨਹੀਂ? ਸਹੀ ਕਿਹਾ ਕਿ ਗਲਤ ਕਿਹਾ, ਇਹ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਆ? ਭਾਜੀ, ਉਹ ਤੁਹਾਨੂੰ ਚੀਜ਼ ਆਉਂਦੀ ਜਿਹੜਾ ਸਲੋ ਮੋਸ਼ਨ 'ਚ ਹੌਲੀ ਹੌਲੀ ਆਈਏ ਬਾਹਰ ਨੂੰ, ਅਸੀਂ ਦੀਦੀ ਤੇ ਮੈਂ, ਤੁਸੀਂ ਵੀਡੀਓ ਬਣਾਇਓ।
ਵੀਡੀਓ ਬਣਾਉਣ ਲਈ।
ਆਉਂਦੀ ਆ, ਪਰ ਇਹਦੇ ਵਾਸਤੇ ਉਸਤਾਦ ਧਾਰਨੇ ਪੈਣੇ ਆ।
ਕੀ ਕਰਨਾ ਪੈਂਦਾ?
ਇਹਦੇ ਵਾਸਤੇ ਇੱਕ ਪੱਗ ਦੇ ਨਾਲ ਡੱਬਾ।
ਨਹੀਂ, ਸਸਤੇ 'ਚ ਨਾ ਸਰੂਗਾ।
ਹੈ
ਤੂੰ ਕਿ ਮੈਂ ਲੈ ਤੇ ਹੀ ਡੱਬਾ ਸਾਗ ਦਾ।
ਸਸਤੇ
ਨਹੀਂ, ਸਸਤੇ 'ਚ ਨਾ ਸਰੂਗਾ, ਫਿਰ ਤੁਸੀਂ 10 ਰੁਪਏ ਦਾ ਰੁਮਾਲ ਨਾ
ਫਿਰ ਦੋ ਪੱਗਾਂ ਦੇ ਨਾਲ ਇੱਕ ਦੇਸੀ ਘਿਓ ਦਾ ਡੱਬਾ ਹੋਊਗਾ।
ਨਾ ਤਾਂ ਆ ਵੇਖੋ, ਜੀਜਾ ਸਾਡਾ ਲੈ ਆਉਣ ਲੱਗੇ ਮੂੜੇ।
ਸੇਵਾ ਕਰਨ ਦੀ ਸਾਲੀ ਹੋ ਗਈ।
ਸਾਲੀ ਸਾਲੀ ਦੀ ਸੇਵਾ ਹੋਣ ਡਈ ਆ।
ਇਹ ਸਾਲ ਇਹ ਜੀਜਾ ਮੂਹਰੇ ਚੁੱਕਦਾ ਨਾਲ ਚੁੱਕਣੇ ਪੈਣੇ ਆ, ਕਿਉਂਕਿ ਸਾਲੀ ਦਬਕਿਆਂ ਵਾਲੀ ਹੈਗੀ ਆ, ਦਬਕੇ ਮਾਰਦੀ ਆ, ਹੈਨਾ?
ਨਹੀਂ ਨਹੀਂ, ਅਸੀਂ ਨਹੀਂ ਦਬਕੇ ਮਾਰਦੇ ਭਰਾਵਾ, ਅਸੀਂ ਤਾਂ ਪਿਆਰ ਨਾਲ ਬੁਲਾਈਦਾ, ਹੋਰ ਅਸੀਂ ਨਹੀਂ ਦਬਕੇ ਮਾਰਦੇ ਹੋਰ।
ਇਹ ਪਿਆਰ ਵਾਲੇ ਦਬਕੇ।
ਆਹੋ, ਨਹੀਂ, ਗਾਲਾਂ ਘਿਓ ਦੀਆਂ ਨਾਲਾਂ, ਫਿਰ ਕੀ ਹੋ ਗਿਆ?
ਹੂੰ
ਜੀਜੇ ਨੇ ਮੂੜੇ ਪਤਾ ਨਹੀਂ ਕਿੱਧਰ ਕਿੱਧਰ ਲਾਤੇ, ਸੈੱਟ ਕਰਦਿਆਂ ਕਰਦੀਆਂ ਅਸੀਂ ਅੱਧੀਆਂ ਪਤਲੀਆਂ ਇਦਾਂ ਹੀ ਹੋ ਜਾਣਾ ਵਾ।
ਸਾਓ ਸਾਈ ਹੋਣੇ, ਜਿੰਨੇ ਸਮੋਸੇ ਖਵਾਤੇ ਉਹਨੇ ਹਜਮ ਹੀ ਹੋਏ ਨੇ।
ਉਹਨੇ ਹਜਮ ਹੋ ਜਾਣਾ, ਸਹੀ ਗੱਲ ਆ।
ਹਾਂ
ਕਦੀ ਮੂੜੇ ਨਹੀਂ ਸੈੱਟ ਹੁੰਦੇ, ਕਦੀ ਉੱਥੇ ਲੱਗਦੇ ਹੁੰਦੇ।
ਹਾਂ। ਹੋਰ ਸੁਣਾ ਪਿੰਡ ਦਾ ਮਾਹੌਲ?
ਉਹ ਮੋਟੀਆਂ ਵੇਖ ਲਓ ਅਸੀਂ ਕਿੰਨੀਆਂ ਸੀ ਪਹਿਲਾਂ, ਇਦਾਂ ਦੀਆਂ ਹੁੰਦੀਆਂ ਸੀ ਪਤਲੀਆਂ ਜੀਆਂ। ਹੁਣ ਅਸੀਂ ਇਹ ਵੀ ਵਿਚਾਰੀ ਫੁੱਲ ਗਈ, ਬਿਮਾਰ ਕੁਛ ਰਹਿਣ ਕਰਕੇ, ਕੁਛ ਐਵੇਂ ਫੁੱਲ ਗਈ। ਕੀ ਕਰਨਾ, ਦਵਾਈਆਂ ਨੇ ਸਾਡੀ ਬਣਾਤਾ।
ਹੋਰ ਸੁਣਾ ਪਿੰਡ ਦਾ ਮਾਹੌਲ ਚਾਲ?
ਬਸ ਵਧੀਆ ਪਿੰਡ ਦਾ ਹੀ ਮਾਹੌਲ ਚਾਲ ਠੀਕ ਠਾਕ ਆ।
ਅੱਜ ਭੈਣ ਮੇਰੀ,
ਗੋਭੀਆਂ ਬਣੀਆਂ ਪਈਆਂ ਹੁੰਦੀਆਂ ਸੀ, ਗੋਭੀਆਂ ਹੋਈਆਂ,
ਆਹੋ।
ਓ ਇਹ ਤਾਰੀਫ ਹੋ ਗਈ ਸਾਡੀ।
ਨਹੀਂ ਨਹੀਂ, ਪਹਿਲਾਂ ਅਸੀਂ ਮੂਲੀਆਂ ਹੁੰਦੀਆਂ ਸੀ, ਹੁਣ ਅਸੀਂ ਸ਼ਲਗਮ ਹੋ ਗਏ।
ਗੋਂਗਲੂ ਗੋਂਗਲੂ ਵਾਂਗੂ
ਗੋਂਗਲੂ।
ਗੋਭੀਆਂ ਬਣੀਆਂ ਪਈਆਂ ਇਸ ਟਾਈਮ।
ਗੋਭੀ ਦੇ ਫੁੱਲ ਵਾਂਗੂ ਫੁੱਲ ਗਈਆਂ।
ਜਿੱਦਾਂ
ਸੁੱਜ ਕੇ ਭੜੋਲਾ। ਨਹੀਂ, ਗੁੱਸੇ ਵਾਲੀ ਕੋਈ ਨਹੀਂ।
ਕੋਈ ਗੱਲ ਨਹੀਂ ਆ, ਇੰਨੇ ਦਿਨ ਤੇ ਘਰ ਵਾਲੀ ਕੋਈ ਬੈਠਾ ਰਿਹਾ ਨਾ, ਤੇ ਜੇ ਇੱਕ ਦਿਨ ਸਾਲੀ ਕੋ ਬਹਿ ਗਿਆ ਤੇ ਮੈਂ ਗੁੱਸਾ ਨਹੀਂ ਕਰਨ ਲੱਗੀ।
ਆਹੋ।
ਦੇਖੋ, ਇਹ ਦੋਵੇਂ ਸਹੇਲੀਆਂ ਬੜੀਆਂ ਪੁਰਾਣੀਆਂ ਵਾ ਕਾਫੀ।
ਸਾਲੀ ਕਿਹੜੀ ਕੱਲੀ ਆਈ ਆ, ਨਾਲ ਚਿੰਗੜ ਬੋਰਡ ਵੀ ਲੈ ਕੇ ਆਈ ਆ।
ਉਹ ਕੀ ਪਤਾ ਲੱਗਣਾ ਕਿ ਠੰਡ ਆਈ ਤੇ ਕਦੋਂ ਚਲ ਗਈ।
ਆਹ ਵੇਖੋ। ਸਰਦੀ ਵੀ ਜ਼ਰੂਰੀ, ਗਰਮੀ ਵੀ ਜ਼ਰੂਰੀ, ਧੁੱਪ ਵੀ ਜ਼ਰੂਰੀ, ਛਾਂ ਵੀ ਜ਼ਰੂਰੀ।
ਸਹੀ ਗੱਲ ਆ। ਹੁਣ ਘੱਟੋ ਘੱਟ ਜੇ ਮੈਂ ਆਪਣੇ ਤਜਰਬੇ ਦੇ ਹਿਸਾਬ ਨਾਲ ਲਵਾਂ ਤੇ 25 ਦਿਨ ਜੇ ਸੂਰਜ ਗਾਇਬ ਹੋ ਗਿਆ ਤੇ 25 ਦਿਨ ਨਹੀਂ ਨਜ਼ਰ ਆਉਣਾ ਘੱਟੋ ਘੱਟ, ਹਨਾ?
ਬਸ ਹੁਣ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲਣ ਡੇ, ਹੁਣ ਏਦਾਂ ਹੀ ਚੱਲਣੇ ਆ, ਧੁੱਪ ਹੀ ਚੱਲਣੀ ਆ ਕਿ ਨਹੀਂ।
ਹੂੰ ਹੂੰ ਕਿ ਉਸ ਦਿਨ ਵਿੱਚ ਜਦੋਂ ਸਾਡੇ ਗੁਰੂ ਸਾਹਿਬ ਜੀ ਦੇ ਬੱਚੇ ਸੀ, ਇਸ ਟਾਈਮ ਤੇ ਚਲੋ ਆਬਾਦੀ ਬਹੁਤ ਆ, ਤਾਂ ਵੀ ਠੰਡ ਬੜੀ ਆ। ਉਸ ਟਾਈਮ ਤੇ ਆਬਾਦੀ ਵੀ ਨਹੀਂ ਹੁੰਦੀ ਸੀ, ਉਦੋਂ ਤੇ ਟਾਵੇਂ ਟਾਵੇਂ ਘਰ ਹੁੰਦੇ ਸੀ, ਠੰਡ ਤੇ ਉਦੋਂ ਕਿੰਨੀ ਹੁੰਦੀ ਸੀ। ਤੇ ਗੁਰੂ ਦੇ ਲਾਲ, ਕਿਉਂਕਿ ਖੁਦ ਉਹ ਪਰਮਾਤਮਾ ਸੀ, ਸ਼ਕਤੀਆਂ ਸੀ ਮਹਾਰਾਜ ਦੀਆਂ, ਸੱਚੇ ਪਾਤਸ਼ਾਹ ਦੀਆਂ। ਸਾਡੇ ਵਰਗੇ ਤੇ ਇੱਕ ਮਾੜੀ ਜਿਹੀ ਸੂਈ ਵੱਜ ਜੇ ਸਾਨੂੰ ਤੇ ਸੀ ਸੀ ਹੋਣ ਲੱਗ ਪੈਂਦੀ ਆ।
ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਕਦੀ ਵੀ। ਜਿੰਨਾ ਹੋ ਸਕੇ ਵੱਧ ਤੋਂ ਵੱਧ ਤੁਸੀਂ ਉਹਨਾਂ ਨੂੰ ਯਾਦ ਕਰੋ, ਪਾਠ ਕਰੋ ਤੇ ਘਰ 'ਚ ਮਿੱਠਾ ਨਾ ਬਣਾਇਓ ਕਦੀ ਵੀ।
ਇਹਨਾਂ ਦਿਨਾਂ 'ਚ ਇਹਨਾਂ ਦਿਨਾਂ 'ਚ ਜਿੰਨਾ ਹੋ ਸਕੇ ਤੁਸੀਂ ਕੋਈ ਇੰਨਾ ਕੋਈ ਪ੍ਰੋਗਰਾਮ ਫੰਕਸ਼ਨ ਨਾ ਹੀ ਕਰੋ ਕਿ ਜਿਹ 'ਚ ਮਿੱਠਾ ਐਡ ਘਰ ਬਣਾਉਣਾ ਪਵੇ।
ਮਿੱਠਾ ਬਿਲਕੁਲ ਨਾ ਮੈਂ ਤੁਹਾਨੂੰ ਇਹੋ ਕਹਿਣਾ ਚਾਹੁੰਦਾ ਕਿ ਭਾਈ
ਪਕਵਾਨ ਕੋਈ ਇਹੋ ਜਿਹੇ ਨਾ ਬਣਾਓ ਇਹਨਾਂ ਦਿਨਾਂ 'ਚ ਕੋਈ।
ਭਾਈ ਮਨਿੰਦਰ ਸਿੰਘ ਹੋਣੀ ਹੈ ਜਿਹੜੇ ਕਿ 364 ਦਿਨ ਕੀਰਤਨ ਕਰਦੇ ਨੇ ਤੇ 4 ਦਿਨ ਉਹ ਸਿਰਫ ਗੁਰੂ ਦੇ ਲਾਲਾਂ ਨੂੰ ਯਾਦ ਕਰਕੇ ਉਹ ਆਪਣੀਆਂ ਕਵਿਤਾਵਾਂ ਗਾਉਂਦੇ ਨੇ। ਉਹਨਾਂ ਦੀਆਂ ਕਵਿਤਾਵਾਂ ਜ਼ਰੂਰ ਸੁਣੋ ਤੇ ਮਨ ਵੈਸੇ ਵੀ ਭਾਵੁਕ ਹੋ ਜਾਂਦਾ ਸੁਣ ਕੇ ਉਹਨਾਂ ਦੀਆਂ।
ਇਹਨਾਂ ਦਿਨਾਂ 'ਚ ਤੇ ਓਨੀ ਬਹੁਤ
ਮੈਂ ਵੀ ਸੁਣਦਾ ਵਾਂ ਤੇ ਮੈਂ ਵੀ ਭਾਵੁਕ ਹੋ ਜਾਂਦਾ, ਕਿਉਂਕਿ ਉਹ ਦਿਨ ਹੀ ਇਹੋ ਜਿਹੇ ਸੀ ਜਿਹੜੇ ਕਿ ਸਾਡੇ ਬੱਚਿਆਂ ਦੇ, ਗੁਰੂ ਦੇ ਬੱਚਿਆਂ ਨੇ ਆਪਣੇ ਸਿਰ 'ਤੇ ਲੈ ਲਏ। ਕਿਹਨਾਂ ਦੀ ਖਾਤਰ? ਸਾਡੇ ਦੀ ਖਾਤਰ। ਤਾਂ ਹੀ ਤੇ ਅੱਜ ਅਸੀਂ ਆਪਣੇ ਘਰ 'ਚ ਨਜ਼ਾਰੇ ਲੈਂਦੇ ਹਾਂ, ਘੁੰਮਣ ਫਿਰਦੇ ਹਾਂ, ਸਭ ਕੁਝ ਐਸ਼ ਪ੍ਰਸਤੀ ਕਰਦੇ ਪਏ ਹਾਂ। ਨਹੀਂ ਤੇ
ਉਹਨਾਂ ਦੀ ਵਜ੍ਹਾ ਕਰਕੇ ਹੀ ਸਾਡੇ ਨਾਂ ਦੇ ਮਗਰ ਸਿੰਘ ਤੇ ਕੌਰ ਲੱਗਦਾ ਪਿਆ। ਜੇ ਅਸੀਂ ਉਹ ਗੁਰੂ ਸਾਹਿਬ ਸ਼ਹੀਦੀਆਂ ਇਹ ਨਾ ਦਿੰਦੇ ਤੇ ਫਿਰ ਅਸੀਂ ਵੀ ਸਾਡੇ ਵੀ ਨਾਂ ਦੇ ਮਗਰ ਖਾਨ ਹੀ ਲੱਗਣਾ ਸੀ।
ਇਹ ਸਭ ਕੁਝ ਇਹ ਸਭ ਉਹਨਾਂ ਦੀ ਦੇਣ ਆ, ਅਸੀਂ ਉਹਨਾਂ ਦਾ ਦੇਣਾ ਕਦੀ ਦੇ ਨਹੀਂ ਸਕਦੇ, ਸਾਰੀ ਉਮਰ ਨਹੀਂ ਦੇ ਸਕਦੇ।
ਦੇ ਨਹੀਂ ਸਕਦੇ।
ਧੰਨ ਮਾਤਾ ਗੁਜਰੀ, ਆਪਣਾ ਸਾਰਾ ਪਰਿਵਾਰ ਵਾਰ ਦਿੱਤਾ।
ਵਾਰ ਦਿੱਤਾ।
ਤੇ ਹਾਂਜੀ, ਕੀ ਸੁਣਾਇਆ ਫਿਰ ਉੱਥੇ ਸੂਬੇ ਨੇ? ਤੇ ਉਹਨਾਂ ਨੇ ਕਿਹਾ ਕਿ ਅਸੀਂ ਤੇ ਤੁਸੀਂ ਕੀ ਕਰਕੇ ਆਏ? ਕਹਿੰਦੇ ਅਸੀਂ ਤੇ ਬਾਬੇ ਦਾਦੇ ਨੂੰ ਯਾਦ ਕੀਤਾ, ਜੋ ਦਾਦੇ ਨੇ ਸਾਨੂੰ ਸਿਖਾਇਆ, ਅਸੀਂ ਤੇ ਉਹ ਕੁਝ ਸੁਣਾਇਆ ਉਹਨਾਂ ਨੂੰ ਖਰੀਆਂ ਖਰੀਆਂ। ਤੇ ਜੈਕਾਰੇ ਨਾਲ ਅੰਦਰ ਵੜੇ ਆ ਤੇ ਜੈਕਾਰਿਆਂ ਨਾਲ ਹੀ ਬਾਹਰ ਆਏ ਆ।
ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਪਾਠ ਕਰਿਆ ਕਰੋ ਜਪਜੀ ਸਾਹਿਬ ਦਾ, ਜੇ ਸੁਖਮਨੀ ਸਾਹਿਬ ਦਾ ਹੋ ਸਕੇ ਉਹ ਵੀ ਜ਼ਰੂਰ ਕਰਿਆ ਕਰੋ।
ਦੁੱਧ ਦੇ ਲੰਗਰ ਲਾਓ।
ਹਾਂ, ਬੱਚਿਆਂ ਨੂੰ ਵੀ ਕਿਹਾ ਕਰੋ ਕਿ ਪਾਠ ਕਰਿਆ ਕਰਨ, ਠੀਕ ਆ। ਤੇ ਉਹ ਟਾਈਮ ਚੇਤੇ ਕਰਿਆ ਕਰੋ ਕਿ ਜਿਸ ਟਾਈਮ ਮਾਤਾ ਗੁਜਰੀ ਠੰਡੇ ਬੁਰਜ ਦੇ ਵਿੱਚ ਰਹੀ। ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਕੋਟੀਆਂ ਜਰਾਬਾਂ
ਕੁੜੀਆਂ 'ਚ ਲੈ ਕੇ ਉਹਨਾਂ ਨੂੰ ਨਿੱਘ ਦਿੰਦੇ ਰਹੇ।
ਜਰਾ ਉਹ ਟਾਈਮ ਨੂੰ ਸੋਚ ਕੇ ਦੱਸੋ ਵੀ ਕਿਸ ਤਰ੍ਹਾਂ ਦੇ ਦਿਨ ਰਹੇ ਹੋਣੇ, ਇਹਨਾਂ ਕੋਲ ਕੋਈ ਲੀੜਾ ਬਿਸਤਰਾ ਨਹੀਂ ਸੀ।
ਸਹੀ ਗੱਲ ਆ, ਧੰਨ ਮਾਤਾ ਗੁਜਰੀ।
ਹੂੰ।
ਜਦੋਂ ਉਹਨਾਂ ਨੂੰ ਮਾਤਾ ਗੁਜਰੀ ਦਾਦੀ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਨੂੰ ਉਹ
ਪਰਵਾਹ ਹੀ ਨਹੀਂ ਕੀਤੀ ਉਹਨਾਂ ਨੇ, ਹਨਾ, ਉਹਨਾਂ ਨੇ ਪਰਵਾਹ ਹੀ
ਸਹੀ ਗੱਲ ਆ।
ਠੰਡੇ ਬੁਰਜ ਵਿੱਚ ਉੱਤੇ ਰੱਖਿਆ ਸੀ, ਕੋਈ ਲੀੜਾ ਕੱਪੜਾ ਨਹੀਂ ਉਹਨਾਂ ਨੂੰ ਉੱਤੇ ਦੇਣ ਨੂੰ, ਤਨ ਤੇ ਦੇਣ ਨੂੰ।
ਨਹੀਂ ਕੀਤੀ, ਉਹਨਾਂ ਨੇ ਆਪਣੀ ਪਰਵਾਹ ਹੀ ਨਹੀਂ ਕੀਤੀ।
ਇਹਨਾਂ ਦਿਨਾਂ 'ਚ ਤੇ ਉਹੀ ਮਨ ਇੰਨਾ ਵਿਰਾਗਮਈ ਹੋ ਜਾਂਦਾ। ਜਿੰਨਾ ਹੋ ਸਕੇ ਤੁਸੀਂ ਘਰ 'ਚ ਕੋਈ ਇੰਨਾ ਮਿੱਠਾ ਪਕਵਾਨ ਨਾ ਬਣਵਾਓ।
ਜਿੰਨਾ ਮਰਜ਼ੀ ਇਨਸਾਨ ਕਹਿੰਦਾ ਨਾ ਮੈਂ
ਕੋਈ ਆਪਣੇ ਘਰ 'ਚ ਸ਼ਗਨ ਵਿਹਾਰ ਕਰਨਾ ਹੀ ਨਹੀਂ ਚਾਹੀਦਾ, ਪਹਿਲੀ ਗੱਲ ਹੈ ਇਹਨਾਂ
ਪਾਠ ਕਰੋ। ਹਾਂ, ਇਹਨਾਂ ਦਿਨਾਂ 'ਚ
ਨਹੀਂ,
ਦਿਨਾਂ
ਨਾ ਹੀ ਕਰੋ।
ਮੈਂ ਕਿਹਾ ਮੈਂ
ਦੇ ਵਿੱਚ।
ਪਾਠ ਕਰੋ ਜਿੰਨਾ ਹੋ ਸਕੇ।
ਜਿੰਨਾ ਮਰਜ਼ੀ ਕਠੋਰ ਇਨਸਾਨ ਹੋਵੇ ਨਾ, ਉਹ ਕਵੇ ਨਾ ਮੈਂ ਰੋ ਨਹੀਂ ਸਕਦਾ, ਰੋਣਾ ਆ ਹੀ ਜਾਣਾ ਵਾ।
ਹਮ। ਸਹੀ ਗੱਲ ਆ। ਆ ਜਾਂਦਾ।
ਵਧੋ ਵਧੀ ਉਹ ਸੀਨ ਇੱਕ ਹੁੰਦਾ ਨਾ, ਇੱਕ ਛੋਟੇ ਟੋਪਿਕ ਤੇ ਵੇਖਣਾ, ਇੱਕ ਤੁਸੀਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ।
ਉਹਨਾਂ ਨੂੰ ਕੰਧਾਂ ਦੇ ਵਿੱਚ ਖੜੇ ਕਰਕੇ ਉਹਨਾਂ ਦੇ ਗੋਡੇ ਛਿੱਲੇ ਗਏ ਸਾਰੇ।
ਨਹੀਂ ਤੇ
ਚੱਪਣੀਆਂ ਉਹਨਾਂ ਦੀਆਂ ਭੰਨ ਦਿੱਤੀਆਂ ਸੀ।
ਓਹੋ, ਭੰਨ ਦਿੱਤੀਆਂ ਚੱਪਣੀਆਂ ਉਹਨਾਂ ਦੀਆਂ।
ਵੀ ਇੱਟਾਂ ਦੇ ਵਿੱਚ ਆਉਂਦੀਆਂ ਨੇ।
ਜਦੋਂ ਉਹਨਾਂ ਨੂੰ ਨੀਹਾਂ 'ਚ ਚਿਣਦੇ ਪਏ ਸੀ ਨਾ,
ਇੱਟ ਖੜੀ ਨਹੀਂ ਸਿੱਧੀ ਹੋਣ ਦੀ, ਚੱਪਣੀਆਂ ਭੰਨ ਦਿੱਤੀਆਂ ਸੀ ਉਹਨਾਂ ਦੀਆਂ ਗੋਡੇ ਦੀਆਂ।
ਨਹੀਂ, ਜੋ ਨੀਹਾਂ 'ਚ ਚਿਣਿਆ ਸੀ ਨਾ, ਤੇ ਉਦੋਂ ਉਹਨਾਂ ਨੇ ਕਿਹਾ ਸੀ, ਮੁਗਲ ਇੱਕ ਨੇ ਕਿਹਾ ਸੀ ਕਿ ਹਾਂਜੀ, ਇਹਨਾਂ ਦੀਆਂ ਚੱਪਣੀਆਂ ਹੁੰਦੀਆਂ ਵਿੱਚ, ਤੇ ਕਿੱਦਾਂ ਕਰੀਏ, ਇੱਟ ਨੂੰ ਤੋੜ ਦਈਏ? ਤੇ ਉਦੋਂ ਕਹਿੰਦੇ ਸੀ, ਇੱਟ ਨਹੀਂ
ਇੱਟ ਨਹੀਂ ਟੁੱਟਣੀ।
ਇੱਟ ਨਹੀਂ ਤੋੜਨੀ,
ਇੱਟ ਨਹੀਂ
ਤੋੜਨੀ, ਇਹਨਾਂ ਦੀ
ਹਾਂ।
ਤੋੜਨੀ, ਚੱਪਣੀ ਭੰਨ ਦੋ।
ਚੱਪਣੀ ਤੋੜ ਦਿਓ। ਚੱਪਣੀਆਂ ਚਲੋ।
ਇਹ ਕਰਾਂ। ਇਹ ਮੇਰੀ ਭੈਣ ਦੀ ਜਠਾਣੀ ਆ ਤੇ ਮੇਰੇ ਪਿੰਡ ਤੋਂ ਉੱਦਾਂ, ਠੀਕ ਆ।
ਹਾਂਜੀ।
ਤੇ
ਸਤਿ ਸ਼੍ਰੀ ਅਕਾਲ।
ਵੀ ਚੈਨਲ ਆ ਭਾਜੀ ਦਾ ਵੀ ਤੇ ਦੀਦੀ ਦਾ ਵੀ ਆ, ਤੇ ਜ਼ਰੂਰ ਇਹਨਾਂ ਨੂੰ ਵੀ ਸਪੋਰਟ ਕਰਨੀ ਆ, ਠੀਕ ਆ, ਸਾਰੇ ਭੈਣ ਭਰਾਵਾਂ ਨੇ। ਤੇ ਕਿੱਦਾਂ ਦਾ
ਇਹਨਾਂ ਨੂੰ ਜ਼ਿਆਦਾ ਕਰਨੀ ਜੀ ਸਪੋਰਟ।
ਮੇਰੇ ਚੈਨਲ ਦਾ ਨਾਮ ਹੈਗਾ ਸੁਖਠੇਠੀ ਵਲੌਗ।
ਤੇ ਤੁਸੀਂ ਦੱਸੋ।
ਤੇ ਮੇਰੇ ਚੈਨਲ ਦਾ ਨਾਮ ਹੈ ਅੰਮ੍ਰਿਤਸਰ ਲਾਈਵ ਵਿਦ ਗੁਰਨਾਮ ਸਿੰਘ।
ਤੇ ਮੇਰੇ ਤੇ ਚੈਨਲ ਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, Surat Punjabi vlog desi, ਠੀਕ ਆ।
ਹਾਂਜੀ।
ਤੇ ਕਿੱਦਾਂ ਦਾ ਬਣਿਆ ਬਲੌਗ ਸਾਡਾ, ਪਹਿਲੀ ਵਾਰੀ ਬਣਾਇਆ ਸੀ, ਤੇ ਜਰੂਰ ਕਮੈਂਟ ਕਰਕੇ ਦੱਸਿਓ।
ਜੇ ਕੋਈ ਗਲਤੀ ਹੋ ਜਾਏ ਤੇ ਮਾਫ ਕਰ ਦਿਓ, ਜੇ ਕੋਈ ਵਾਧਾ ਘਾਟਾ ਹੋ ਗਿਆ ਤੇ।
ਹਾਂ, ਤੇ ਆਪਣੇ ਛੋਟੇ ਭੈਣ ਭਰਾ ਸਮਝ ਕੇ ਮਾਫ ਕਰਿਓ। ਤੇ ਜੇ ਕੋਈ ਠੀਕ ਹੈ ਜੀ, ਓਕੇ ਬਾਏ, ਮਿਲਦੇ ਆ ਨੈਕਸਟ ਬਲੌਗ ਨਾਲ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਬਣਿਆ ਬਲੌਗ, ਫਸਟ ਟਾਈਮ ਬਣਾਇਆ ਵਾ, ਤੇ ਕੋਈ ਗਲਤੀ ਕਮੀ ਪੇਸ਼ੀ ਕੋਈ ਹੋਵੇ ਤੇ ਜਰੂਰ ਦੱਸਿਓ, ਠੀਕ ਆ। ਤੇ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਮਿਲਦੇ ਆ ਅਗਲੇ ਬਲੌਗ ਦੇ ਵਿੱਚ।